ਅਬੋਹਰ ਦੇ ਟੋਨੀ ਸੰਧੂ ਨੇ ਅਮਰੀਕਾ ਵਿੱਚ ਗੰਡੇ ਝੰਡੇ। ਅਮਰੀਕਾ ਦੇ ਸ਼ਹਿਰ ਲਾਸ ਵੇਗਾਸ ਵਿਖੇ ਕਰਵਾਈ ਗਈ ਵਿਸ਼ਵ ਪਾਵਰ ਲਿਫਟਿੰਗ ਚੈਂਪੀਅਨਸ਼ਿਪ ਵਿੱਚ ਪੰਜਾਬੀਆਂ ਨੇ ਵੱਡੀਆਂ ਮੱਲਾਂ ਮਾਰੀਆਂ ਅਤੇ ਤਿੰਨ ਗੋਲਡ ਮੈਡਲ ਜਿੱਤ ਕੇ ਪੰਜਾਬ ਦਾ ਨਹੀਂ ਸਗੋਂ ਪੂਰੇ ਭਾਰਤ ਦਾ ਨਾਮ ਰੋਸ਼ਨ ਕੀਤਾ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਵਧੀਆ ਕਲਾਸੀਫਾਈਡ ਇਸ਼ਤਿਹਾਰ ਦੇਣ ਲਈ ਸੰਪਰਕ ਕਰੋ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਪੰਜਾਬ ਹੈਡਲਾਈਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਹਾਂ। ਜਿਵੇਂ ਸਿਆਣਿਆਂ ਨੇ ਸੱਚ ਹੀ ਕਿਹਾ ਹੈ ਕਿ ਵਧੀਆ ਸਿਹਤ ਬਣਾਉਣ ਵਾਸਤੇ ਅੰਦਰੋਂ ਵੀ ਸਰੀਰ ਤਾਕਤਵਰ ਹੋਣਾ ਚਾਹੀਦਾ ਹੈ। ਇਸੇ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਟੋਨੀ ਸੰਧੂ ਜੀ ਨਾਲ।
ਇਹ ਵੀ ਸਭ ਤੋਂ ਜ਼ਿਆਦਾ ਅਗਰ ਨਸ਼ਿਆਂ ਤੋਂ ਦੂਰ ਰਹਿਣਾ ਪੈਣਾ ਤਾਂ ਤੁਹਾਨੂੰ ਸਪੋਰਟਸ ਨੂੰ ਸਪੋਰਟ ਕਰਨਾ ਪਏਗਾ ਬਹੁਤ ਜ਼ਿਆਦਾ। ਤੇ ਸਪੋਰਟਸ ਹੀ ਇੱਕ ਹੀ ਇੱਕ ਆਪਸ਼ਨ ਹੈ ਜਿਹੜਾ ਨਸ਼ਿਆਂ ਤੋਂ ਪੰਜਾਬ ਨੂੰ ਬਚਾ ਸਕਦਾ। ਤੇ
ਹੋਰ ਜੀ ਗੱਲ ਕਰੀਏ ਜੀ ਅੱਜ ਕੱਲ੍ਹ ਦੇ ਆਪਾਂ, ਤੁਸੀਂ ਅੱਗੇ ਵੀ ਆਪਣਾ ਵਾਰਤਾਲਾਪ ਗੱਲਬਾਤ ਚੱਲੀਏ ਕਿ ਸਿਹਤ ਨੂੰ ਨਸ਼ਟ ਕਰਨ ਵਿੱਚ ਸਭ ਤੋਂ ਜ਼ਿਆਦਾ ਰੋਲ ਅੱਜ ਕੱਲ੍ਹ ਫਾਸਟ ਫੂਡ ਦਾ ਹੈ।
ਹਾਂਜੀ, ਫਾਸਟ ਫੂਡ ਨੂੰ ਜਿੰਨਾ ਅਵੋਇਡ ਕਰੋ ਉਨਾ ਚੰਗਾ। ਸ਼ੂਗਰ ਜਿਵੇਂ ਤੁਹਾਡਾ ਹੋ ਗਿਆ, ਕੋਕ ਹੋ ਗਈ, ਜੰਕ ਫੂਡ ਜਿੰਨਾ ਵੀ ਹੈ ਉਹਨੂੰ ਅਵੋਇਡ ਕਰੋ ਤੇ ਜਿੰਨਾ ਹੋ ਸਕਦਾ ਨੈਚੁਰਲ ਫੂਡ ਤੇ ਜ਼ਿਆਦਾ ਜ਼ੋਰ ਲਗਾਓ।
ਠੀਕ ਆ।
ਹਾਂਜੀ।
ਗੱਲਾਂ ਬਾਤਾਂ ਆਪਣੀਆਂ ਚੱਲਦੀਆਂ ਰਹਿਣਗੀਆਂ। ਤੁਹਾਡੀ ਗੱਲ ਆਪਾਂ ਕੈਚ ਕਰਦੇ ਪਏ ਹਾਂ ਕੋਕ।
ਹਾਂਜੀ।
ਜਦੋਂ ਕੋਈ ਆਪਣੇ ਘਰੇ ਗੈਸਟ ਆਉਂਦਾ ਹੈ ਜਾਂ ਆਪਾਂ ਦੇਖੀਏ ਬੱਚੇ ਕੋਕ ਦੇ ਬਹੁਤ ਸ਼ੌਕੀਨ ਹੁੰਦੇ ਨੇ।
ਹਾਂਜੀ।
ਕੋਕ ਦੇ ਕੀ ਨੁਕਸਾਨ?
ਨੁਕਸਾਨ ਸ਼ੂਗਰ ਬਹੁਤ ਹੈ। ਹਰ ਇੱਕ ਕੋਕ 'ਚ ਮੇਰੇ ਖਿਆਲ 8 ਤੋਂ 10 ਸਪੂਨ ਤਾਂ ਸ਼ੂਗਰ ਹੀ ਹੈ ਇਹਦੇ ਇੱਕ ਉਹਦੇ ਕੇਨ ਦੇ ਵਿੱਚ, ਤੇ ਬਹੁਤ ਨੁਕਸਾਨ ਕਰਦੀ ਸ਼ੂਗਰ। ਸ਼ੂਗਰ ਜਿੰਨਾ ਘਟਾਓ ਉਨਾ ਚੰਗਾ। ਅਗਰ ਡਾਇਬਟੀਜ਼ ਵਗੈਰਾ, ਓਬੇਸਿਟੀ ਵਗੈਰਾ ਹੋ ਗਈ ਜਿੰਨੀ, ਸ਼ੂਗਰ ਦਾ ਲੋਸ ਹੀ ਲੋਸ ਹੈ ਬੋਡੀ ਨੂੰ ਤਾਂ।
ਠੀਕ ਹੈ।
ਹਾਂਜੀ।
ਸ਼ੂਗਰ ਬਹੁਤ ਵੱਧ ਜਾਂਦੀ ਹੈ।
ਹਾਂਜੀ, ਇਸੇ ਕਰਕੇ ਹੀ ਜੀ, ਹਾਂਜੀ।
ਠੀਕ ਹੈ। ਜੇ ਆਪਾਂ ਫਾਸਟ ਫੂਡ ਦੀ ਗੱਲ ਕਰਦੇ ਹਾਂ, ਪੀਜ਼ਾ, ਬਰਗਰ, ਇਸ ਦਾ ਮੁੱਖ ਸਭ ਤੋਂ ਜ਼ਿਆਦਾ ਨੁਕਸਾਨ ਫੈਟ।
ਫੈਟ 'ਚ ਮੈਦਾ ਹੈਗਾ, ਪਹਿਲੀ ਗੱਲ ਬੋਡੀ ਨੂੰ ਡਾਈਜੈਸਟ ਨਹੀਂ ਕਰਦੀ ਜਲਦੀ, ਕਈ ਕਈ ਘੰਟੇ ਬੋਡੀ ਦੇ ਪੇਟ 'ਚ ਹੀ ਪਿਆ ਰਹੇਗਾ ਤੁਹਾਡੇ, ਠੀਕ ਹੈ ਨਾ। ਫਿਰ ਤੁਸੀਂ ਜਦੋਂ ਇਹਨਾਂ ਦਾ ਫਿਲ ਤੁਸੀਂ ਕਰ ਲਿਆ ਪੇਟ ਨਾਲ ਆਲਰੇਡੀ ਜੰਕ ਫੂਡ ਨਾਲ, ਤੇ ਚੰਗੀ ਚੀਜ਼ ਤੁਸੀਂ ਖਾ ਨਹੀਂ ਸਕਦੇ। ਬਾਕੀ ਜਿਹੜਾ ਗੁੱਡ ਫੂਡ ਆ, ਜਿਹੜਾ ਹੈਗਾ ਜਿੰਨਾ ਹੈਲਦੀ ਫੂਡ ਆ, ਉਹ ਕਦੋਂ ਖਾਓਗੇ ਤੁਸੀਂ ਅਗਰ ਇਹ ਚੀਜ਼ ਨਾਲ ਪੇਟ ਭਰ ਲਿਆ ਤੁਸੀਂ ਆਪਦਾ ਤਾਂ? ਇਸ ਕਰਕੇ ਇਹ ਨਹੀਂ ਖਾਣੇ ਚਾਹੀਦੇ।
ਹੈਲਦੀ ਫੂਡ ਖਾਓ, ਘਰ ਦਾ ਖਾਣਾ ਖਾਓ, ਸਭ ਤੋਂ ਬੈਸਟ।
ਇਹਦੇ ਨਾਲ ਜੀ ਆਪਣਾ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਕਿ ਵੱਧ ਗਿਆ ਜੀ, BP ਵੱਧ ਗਿਆ ਜੀ, ਆਪਣਾ ਨਾ ਕੋਲੈਸਟਰੋਲ ਵੱਧ ਗਿਆ।
ਕੋਲੈਸਟਰੋਲ ਵੱਧ ਜਾਂਦੇ ਆ। ਇਹਦਾ ਇਹੀ ਹੈ ਜੜ੍ਹ ਜਿਹੜੀ, ਜੰਕ ਫੂਡ ਨੂੰ ਤੁਸੀਂ ਬੰਦ ਕਰ ਦਿਓ ਘਰੇ, ਪੂਰੀ ਫੈਮਿਲੀ ਹੈਲਦੀ ਹੋ ਜਾਊਗੀ ਤੁਹਾਡੀ।
ਠੀਕ ਹੈ।
ਹਾਂਜੀ।
ਠੀਕ ਹੈ। ਆਪਣਾ ਮੌਜੂਦਾ ਸਰਕਾਰ ਨੂੰ ਜੀ ਕੀ ਸੁਜੈਸਟ, ਕੀ ਬੇਨਤੀ? ਅੱਜ ਕੱਲ੍ਹ ਦਾ ਜਿੱਦਾਂ ਵਰਲਡ ਆਪਣਾ ਵੱਖਰੇ ਵੱਖਰੇ ਜਗ੍ਹਾ 'ਤੇ ਦੇਖੀਏ ਤਾਂ ਕੰਪੀਟੀਸ਼ਨ ਹੁੰਦੇ ਨੇ ਵੇਟ ਲਿਫਟਿੰਗ ਦੇ।
ਹਾਂਜੀ, ਪਾਵਰ ਲਿਫਟਿੰਗ ਦੇ। ਸਾਡੀ ਤਾਂ ਇਹੀ ਸੁਜੈਸ਼ਨ ਹੈ ਵੀ ਜਿਵੇਂ ਹਰਿਆਣਾ 'ਚ ਕਿੰਨੇ ਮੈਡਲ ਆ ਰਹੇ ਆ, ਅਸੀਂ ਆਪਦੇ ਬਲਬੂਤੇ ਦੇ ਉੱਤੇ ਜਾ ਕੇ ਆਪਦਾ ਖਰਚਾ ਕਰਕੇ, ਹੁਣ ਮੈਂ 16 ਇੰਟਰਨੈਸ਼ਨਲ ਮੈਡਲ ਜਿੱਤੇ ਆ, ਠੀਕ ਹੈ, ਉਹ ਜੋ 12-13 ਦਾ ਵਰਲਡ ਚੈਂਪੀਅਨ ਦੇ ਜਿੱਤੇ, ਏਸ਼ੀਆ ਚੈਂਪੀਅਨ ਬਣੇ ਆ, ਵਰਲਡ ਚੈਂਪੀਅਨ ਬਣ ਗਏ। ਅਗਰ ਸਪੋਰਟਸ ਨੂੰ ਸਰਕਾਰ ਕਰੇ, ਸਾਨੂੰ ਸਪੋਂਸਰ ਕਰੇ, ਤੇ ਅਸੀਂ ਮੈਡਲਾਂ ਦਾ ਢੇਰ ਲਾ ਦਾਂਗੇ। ਪਰ ਇਹੀ ਚੀਜ਼ ਹੈ, ਸਰਕਾਰ ਨੂੰ ਸਾਡੀ ਹੈਲਪ ਕਰਨੀ ਚਾਹੀਦੀ ਹੈ। ਹਾਂ, ਸਪੋਂਸਰ ਕਰਨਾ ਚਾਹੀਦਾ ਸਾਨੂੰ ਪਲੇਅਰਾਂ ਨੂੰ। ਹੈਗਾ, ਪਲੇਅਰ ਬਹੁਤ ਨੇ ਇੱਥੇ ਆਪਣੇ ਕੋਲ, ਲੇਕਿਨ ਸਰਕਾਰ ਨੂੰ ਹੱਥ ਫੜਨਾ ਚਾਹੀਦਾ। ਚੰਗੇ ਪਲੇਅਰ ਨੇ, ਚੰਗੇ ਮੈਡਲ ਲਿਆ ਸਕਦੇ ਆ ਹੋਰ ਵੀ। ਮੇਰੇ ਤੋਂ ਇਲਾਵਾ ਵੀ ਕਈ ਪਲੇਅਰ ਚੰਗੇ ਚੰਗੇ ਹੈਗੇ ਇੱਥੇ। ਇਹ ਸਰਕਾਰ ਨੂੰ ਚਾਹੀਦਾ।
ਠੀਕ ਹੈ।
ਐਸੇ ਕੋਚ ਨੇ ਆਪਣੇ ਹਰਵਿੰਦਰ ਸਲੀਨਾ ਜੀ ਵਰਗੇ, ਇਹ ਲੈ ਕੇ ਜਾਂਦੇ, ਇੰਨੀ ਡਿਵੋਸ਼ਨ ਇਹਨਾਂ ਦੀ ਜ਼ਬਰਦਸਤ ਆ ਗੇਮਾਂ ਪ੍ਰਤੀ, ਠੀਕ ਹੈ ਨਾ। ਏਸ਼ੀਆ ਦੇ ਹੁਣ ਪ੍ਰੈਜ਼ੀਡੈਂਟ ਵੀ ਹੈਗੇ ਬਣੇ ਆ, ਬਾਹਰਦਿਆਂ ਨੇ ਇੰਨੀ ਕਦਰ ਕੀਤੀ ਇਹਨਾਂ ਨੂੰ ਏਸ਼ੀਆ ਦਾ ਪ੍ਰੈਜ਼ੀਡੈਂਟ ਬਣਾਇਆ, ਠੀਕ ਹੈ ਨਾ। ਇੱਥੋਂ ਵਾਲਿਆਂ ਨੂੰ ਵੀ ਚਾਹੀਦਾ।
ਇਹ ਬਹੁਤ ਤੁਸੀਂ ਕਿਹਾ ਹੈ ਵਧੀਆ ਗੱਲ ਕਿ ਆਪਾਂ ਨੂੰ ਸਰਕਾਰ, ਮੌਜੂਦਾ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਇਸ ਬਾਰੇ।
ਹਾਂਜੀ ਹਾਂਜੀ।
ਤੇ ਅੱਜ ਕੱਲ੍ਹ ਦੇ ਯੂਥ ਨੂੰ ਕੀ ਤੁਹਾਡਾ ਮੈਸੇਜ?
ਯੂਥ ਨੂੰ ਇਹ ਹੈ ਵੀ ਸਪੋਰਟਸ ਕਰੋ ਬਿਲਕੁਲ ਸ਼ੁੱਧ ਇੱਕਦਮ, ਸਟੀਰੋਇਡ ਵਗੈਰਾ ਆ ਇਹ ਚੀਜ਼ਾਂ ਨੂੰ ਅਵੋਇਡ ਕਰਨ, ਜਿਹੜੇ ਕਰਦੇ ਵੀ ਆ ਸਪੋਰਟਸ ਕਰਦੇ। ਅਤੇ ਜ਼ਿਆਦਾਤਰ ਲੋਕ ਤਾਂ ਕ੍ਰਿਕਟ ਵਗੈਰਾ ਇਹੋ ਜਿਹੀ ਗੇਮਾਂ ਮਗਰ ਲੱਗੇ ਹੋਏ, ਜਿਹੜੀ ਸੱਟੇ ਦੀਆਂ ਬਾਜ਼ਾਰ ਬਣਿਆ ਹੋਇਆ। ਤਾਂ ਇਹ ਜਿਹੜੀਆਂ ਪੇਂਡੂ ਖੇਡਾਂ ਨੇ, ਇਹ ਹੋ ਗਈਆਂ ਆਪਣੀਆਂ ਇੰਡੀਅਨ ਖੇਡ ਜਿੰਨੀਆਂ ਨੇ, ਐਥਲੈਟਿਕਸ ਨੇ ਜਿੰਨੀਆਂ ਵੀ, ਕਬੱਡੀ ਵਗੈਰਾ, ਰੈਸਲਿੰਗ, ਠੀਕ ਹੈ ਨਾ, ਇਹਨਾਂ ਨੂੰ ਪ੍ਰਮੋਟ ਕਰਨ ਵੱਧ ਤੋਂ ਵੱਧ, ਇਹਨਾਂ 'ਚ ਜ਼ਿਆਦਾ ਪਾਰਟੀਸਪੇਟ ਕਰਨ ਬੱਚੇ, ਅਤੇ ਅੱਗੇ ਫਿਊਚਰ ਚੰਗਾ ਬਣੇਗਾ ਇਹਨਾਂ ਦਾ।
ਠੀਕ ਹੈ ਜੀ।
ਹਾਂਜੀ।
ਸਟੀਰੋਇਡ ਦੀ ਆਪਾਂ ਗੱਲ ਕਰਦੇ ਹਾਂ। ਸਟੀਰੋਇਡ ਦੇ ਅੱਜ ਕੱਲ੍ਹ ਦਾ ਜਿੱਦਾਂ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਜਦੋਂ ਵੀ ਬੋਡੀ ਬਿਲਡਿੰਗ 'ਚ ਪੈਂਦੀ, ਹਰ ਇੱਕ ਨੂੰ ਸ਼ੌਂਕ ਹੁੰਦਾ ਕਿ ਬੋਡੀ ਬਿਲਡਿੰਗ 'ਚ ਪੈ ਗਏ ਅਤੇ ਅਸਰ ਵੀ ਜਲਦੀ ਸਾਡੀ ਬਾਡੀ ਬਣ ਜਾਵੇ ਉਹਦਾ, ਫਿਰ ਬਣਾਉਣ ਦੇ ਚੱਕਰ ਵਿੱਚ ਫਿਰ ਸਟੀਰੋਇਡ ਦੀ ਵਰਤੋਂ ਕਰਦੇ ਨੇ।
ਬਿਲਕੁਲ ਬਿਲਕੁਲ।
ਉਸਦੇ ਸਾਈਡ ਇਫੈਕਟ ਵੀ?
ਸਾਈਡ ਇਫੈਕਟ ਹੀ ਸਾਈਡ ਇਫੈਕਟ ਹੈ ਇਹਦੇ। ਇਹ ਤਾਂ ਸਿਰਫ ਇਹਦਾ ਟਾਈਮ ਪੀਰੀਅਡ 2 ਤੋਂ 3 ਸਾਲ ਹੀ ਹੈ ਗੇਮ ਦਾ। ਜਿਹੜਾ ਬੰਦਾ ਸਟੀਰੋਇਡ ਕਰਦਾ, 2-3 ਸਾਲ ਹੀ ਕਰਦਾ, ਬਾਕੀ ਉਹਦਾ ਨੁਕਸਾਨ ਬਹੁਤ ਜ਼ਿਆਦਾ ਬੋਡੀ ਨੂੰ, ਉਹਦੇ ਔਰਗਨਸ ਸਾਰੇ ਲਗਭਗ ਡੈਮੇਜ ਹੋ ਜਾਂਦੇ ਆ, ਕਿਡਨੀਆਂ ਤੇ ਹਰ ਜਗ੍ਹਾ। ਅਤੇ ਉਹ ਸ਼ੋਰਟਕੱਟ ਦੇ ਚੱਕਰ 'ਚ ਨਹੀਂ ਪੈਣਾ ਚਾਹੀਦਾ ਜ਼ਿਆਦਾ।
ਠੀਕ ਹੈ।
ਲਾਈਫ ਬਹੁਤ ਲੰਬੀ ਹੈ, ਸੋਹਣੀ ਹੈ, ਤੇ ਇਹਨੂੰ ਚੰਗੀ ਤਰ੍ਹਾਂ ਜੀਓ।
ਸਿੱਧਾ ਸੈਕਸ ਲਾਈਫ 'ਤੇ ਵੀ ਅਸਰ ਪੈਂਦਾ।
ਬਿਲਕੁਲ ਬਿਲਕੁਲ, ਸਾਰੀ ਬੋਡੀ, ਓਵਰਆਲ ਹੀ ਬੋਡੀ ਤੁਹਾਡੇ ਨੁਕਸਾਨ ਹੀ ਕਰੇਗੀ ਜੀ ਤੁਹਾਡੇ।
ਉਹਦਾ ਕੋਈ ਫਾਇਦਾ ਨਹੀਂ ਉਹਦਾ।
ਜਿੱਦਾਂ ਕਹਿੰਦੇ ਭਗਾਨੇ 'ਚ ਜਿੰਨਾ ਟਾਈਮ ਹਵਾ ਭਰਤੀ।
ਉਹ ਹਾਂ, ਉਹ ਗੁਬਾਰੇ ਵਾਲੀ ਗੱਲ ਹੀ ਹੈ ਜੀ, ਅੰਦਰੋਂ ਤਾਂ ਬੰਦਾ ਖੋਖਲਾ ਹੋ ਜਾਏਗਾ। ਬਿਲਕੁਲ। ਅਸਲੀ ਹੈਲਥ ਤੇ ਜਿਹੜੀ ਤੁਹਾਡੀ ਨਾ ਨੈਚੁਰਲ, ਉਸ ਵਰਗੀ ਰੀਸ ਨਹੀਂ ਹੈਗੀ। ਲੌਂਗ ਲਾਈਫ ਜੀਓਗੇ, ਹੈਲਦੀ ਜੀਓਗੇ, ਤੇ ਹੈਲਥ is wealth ਹੀ ਆ। ਇਸ ਤੋਂ ਵਧੀਆ ਤਾਂ ਕੋਈ ਦੁਨੀਆ ਤੇ ਕੋਈ ਹੈ ਨਹੀਂ।
ਠੀਕ ਹੈ।
ਹਾਂਜੀ।
ਜੇ ਬਾਹਰਲਾ ਸਫ਼ਰ ਦੀ ਗੱਲ ਕਰਦੇ ਹਾਂ ਤੇ ਬਾਹਰਲਾ ਸਫ਼ਰ ਕਿੱਦਾਂ ਦਾ ਰਿਹਾ?
ਬਾਹਰ ਸਫ਼ਰ ਬੜਾ ਸ਼ਾਨਦਾਰ ਰਿਹਾ ਜੀ ਸਾਡੇ, ਜਿੱਥੇ ਜਿੱਥੇ ਵੀ ਗਏ ਆ, ਬਾਈ ਗੋਡ ਗ੍ਰੇਸ ਮੈਡਲ ਹੀ ਲੈ ਕੇ ਆਏ ਉੱਥੋਂ।
ਠੀਕ ਹੈ।
ਗੋਲਡ ਮੈਡਲ ਹੀ ਲਏ ਆ ਜਗ੍ਹਾ। ਸਾਊਥ ਅਫਰੀਕਾ ਗਏ ਤਾਂ ਆਰਨੋਲਡ ਕਲਾਸਿਕ ਜਿੱਤ ਕੇ ਆਏ, ਅਲਮੇਟੀ ਗਏ ਉੱਥੇ ਏਸ਼ੀਆ ਚੈਂਪੀਅਨ ਬਣ ਕੇ ਆਏ।
ਹਾਂਜੀ।
ਅਮਰੀਕਾ ਗਏ ਤਾਂ ਤੁਹਾਨੂੰ ਵਰਲਡ ਚੈਂਪੀਅਨ ਬਣ ਕੇ ਆਏ ਹਾਂ, ਤਿੰਨ ਤਿੰਨ ਗੋਲਡ, ਇਤਿਹਾਸ ਰਚ ਕੇ ਆਏ ਉੱਥੇ ਅਸੀਂ ਆਪਦਾ। ਹੁਣ ਅੱਗੇ ਓਲੰਪੀਆ 'ਤੇ ਸਿਲੈਕਸ਼ਨ ਹੋ ਗਈ ਸਾਡੀ, ਹੁਣ ਅੱਗੇ ਅਕਤੂਬਰ 'ਚ ਸਾਡਾ ਓਲੰਪੀਆ ਅਮਰੀਕਾ ਫੇਰ ਹੈਗਾ। ਉੱਥੇ ਹੁਣ ਜਾਵਾਂਗੇ।
ਠੀਕ ਹੈ ਜੀ।
ਹਾਂਜੀ।
ਬਾਹਰ ਦੇ ਸਫ਼ਰ ਤੇ ਅੱਜ ਦੇ ਸਫ਼ਰ ਨੂੰ ਦੇਖਦੇ ਹਾਂ ਤੇ ਬੋਡੀ ਬਿਲਡਿੰਗ 'ਚ ਪੈਂਦੇ ਨੇ ਕਈ ਬੱਚੇ, ਉਹਨਾਂ ਨੂੰ ਪੂਰਾ ਨਹੀਂ ਮਿਲਦਾ ਸਹਿਯੋਗ ਜਾਂ ਕਹਿ ਦਈਏ ਸਰਕਾਰਾਂ ਵੱਲੋਂ ਕਹਿ ਦਈਏ, ਤੇ ਸਰਕਾਰਾਂ ਨੂੰ ਕੀ ਤੁਹਾਡੀ ਬੇਨਤੀ?
ਹਾਂਜੀ। ਸਰਕਾਰਾਂ ਨੂੰ ਇਹੀ ਹੈ ਵੀ ਜੋ ਸਾਡੀ ਇੱਧਰ ਵੀ ਧਿਆਨ ਦੇਣਾ ਚਾਹੀਦਾ, ਜਿਹੜੀਆਂ ਆਪਣੀ ਖੇਡਾਂ ਵਾਸਤੇ ਉਹਨਾਂ ਨੂੰ, ਜਿਹੜੇ ਆਪਣੇ ਸੈਕਟਰੀ ਨੇ, ਸਪੋਰਟਸ ਮਿਨਿਸਟਰ ਨੇ ਜਿਹੜੇ, ਇਹਨਾਂ ਦਾ ਫਰਜ਼ ਬਣਦਾ ਵੇ ਵੀ ਕਿਹੜੇ ਕਿਹੜੇ ਬੱਚੇ ਬਾਹਰੋਂ ਜਿੱਤ ਕੇ ਆ ਰਹੇ ਆ, ਠੀਕ ਹੈ ਨਾ, ਕੌਣ ਕੀ ਹੈ, ਕਿਹਦੀ ਕਿੰਨੀ ਅਚੀਵਮੈਂਟਸ ਆ, ਠੀਕ ਹੈ ਨਾ। ਹੁਣ ਇਹਨਾਂ ਨੂੰ ਅਗਰ ਤੁਸੀਂ ਸਪੁਰਦ ਕਰ ਦਿੱਤਾ ਜਾਵੇ ਸਲੀਨਾ ਨੂੰ ਕੋਈ ਮੰਦਰ, ਇਹ ਤਾਂ ਮੈਡਲ ਹੀ ਮੈਡਲ ਇਹਨਾਂ ਨੂੰ ਸਾਰੇ ਪਲੇਅਰਾਂ ਦੇ ਕੋਲ, ਇਹਨਾਂ ਦੇ ਕੋਲ ਆਪਦੇ ਨੇ, ਠੀਕ ਹੈ ਨਾ। ਤੇ ਅੱਗੇ ਫਿਊਚਰ ਆਪਣਾ ਪੰਜਾਬ ਦਾ ਬਹੁਤ ਸ਼ਾਨਦਾਰ ਹੋ ਸਕਦਾ। ਹਰਿਆਣੇ ਤੋਂ ਵੀ ਪਿੱਛੇ ਨਹੀਂ ਇਹਦਾ, ਆਪਾਂ ਉਸ ਤੋਂ ਜ਼ਿਆਦਾ ਹੀ ਜਿੱਤਾਂਗੇ ਮੈਡਲ। ਹਾਂਜੀ।
ਕਬੱਡੀ ਦੇ ਜੇ ਨਾਲ ਨਾਲ ਆਪਾਂ ਗੱਲ ਕਰਦੇ ਹਾਂ ਅੱਜ ਕੱਲ੍ਹ ਛਿੰਝਾਂ ਦੀ ਗੱਲ, ਹਰਿਆਣੇ ਦੇ ਜ਼ਿਆਦਾ ਪਹਿਲਵਾਨ ਅੱਗੇ ਵੱਧ ਰਹੇ ਨੇ।
ਹਾਂਜੀ। ਬਿਲਕੁਲ ਬਿਲਕੁਲ।
ਹਾਂਜੀ, ਇਸ ਬਾਰੇ।
ਉੱਥੇ ਘਰ ਘਰ ਦੇਖੋਗੇ ਨਾ, ਹਰ ਪਿੰਡ ਜਗ੍ਹਾ ਅਖਾੜਾ ਹੈਗਾ, ਤੇ ਉੱਥੇ ਤੁਸੀਂ ਵੇਖੋ ਜਿਹੜਾ ਵੀ ਪਲੇਅਰ ਜਿੱਤ ਕੇ ਤਾਂ 2, 3-3 ਕਰੋੜ, 5-5 ਕਰੋੜ ਰੁਪਇਆ ਉਹਨੂੰ ਮਿਲਦਾ। ਤੇ ਇੰਨੀ ਪ੍ਰਮੋਸ਼ਨ ਪੰਜਾਬ 'ਚ ਤਾਂ ਬਿਲਕੁਲ ਵੀ ਨਹੀਂ ਹੈ ਆਪਣੇ, ਇੱਥੇ ਤਾਂ ਕੋਈ ਪੁੱਛਦਾ ਨਹੀਂ ਵੀ ਜਿੱਤ ਕੇ ਆਉਂਗੇ ਆਪਦਾ ਖਰਚਾ ਕਰੋ, ਆਪੇ ਹੀ ਕਰਨਾ ਪੈਂਦਾ। ਤੇ ਉੱਥੇ ਪ੍ਰਮੋਸ਼ਨ ਬਹੁਤ ਆ, ਜੋਬ ਬੜੀਆਂ ਮਿਲਦੀਆਂ, ਹਰ ਪਿੰਡ 'ਚ ਅਖਾੜੇ ਨੇ, ਕੰਪੀਟੀਸ਼ਨ ਇਸੇ ਕਰਕੇ ਟਫ ਹੈ। ਕੋਈ ਕੋਈ ਉਹਨਾਂ ਨੂੰ ਕੁਛ ਹੈਗਾ ਕਿ ਦਿਖਦਾ ਵੀ ਕੁਛ ਕਰਾਂਗੇ ਤੇ ਕੁਛ ਮਿਲੂਗਾ, ਫਿਊਚਰ ਬਰਾਈਟ ਦਿਖਦਾ। ਇੱਥੇ ਤਾਂ ਆਪਾਂ ਨੂੰ ਕੋਈ ਪੁੱਛਣ ਪੁੱਛਣ ਨੂੰ ਹੈ ਨਹੀਂ ਕੋਈ ਜ਼ਿਆਦਾ, ਆਪਦੇ ਪੱਲੋਂ ਹੀ ਖਰਚਾ ਕਰਨਾ ਪੈਂਦਾ ਸਾਰਾ। ਹੁਣ ਇਹ ਕਈ ਕੰਟਰੀਆਂ 'ਚ ਮੈਂ ਜਾ ਕੇ ਆਇਆ ਸੀ, ਕਿੰਨੇ ਲੱਖਾਂ ਰੁਪਏ ਲਾਤੇ ਸੀ, ਇਹ ਸਾਨੂੰ ਕੋਈ ਸਹਿਯੋਗ 1 ਰੁਪਏ ਦਾ ਨਹੀਂ ਅਜੇ ਤੱਕ ਮਿਲਿਆ ਬਿਲਕੁਲ ਵੀ।
ਖਰਚੇ ਦੀ ਗੱਲ ਕਰੀਏ ਕਿੰਨਾ ਕੁ ਹੋ ਗਿਆ ਹੋਊਗਾ?
ਖਰਚੇ ਬਹੁਤ, 20-25 ਲੱਖ ਰੁਪਇਆ ਲੱਗ ਗਿਆ ਹੋਣਾ ਸਾਡਾ ਆਪਦਾ ਪੱਲੋਂ ਹੀ ਅਜੇ ਤੱਕ ਦੇ ਕੰਪੀਟੀਸ਼ਨ ਦੇ ਵਿੱਚ ਵਿੱਚ। ਹਾਂਜੀ।
ਸਰਕਾਰਾਂ ਵੱਲੋਂ ਕੋਈ ਮਦਦ ਨਹੀਂ?
ਨਾ ਨਾ, ਬਿਲਕੁਲ ਜ਼ੀਰੋ, ਕੋਈ ਮਦਦ ਨਹੀਂ।
ਠੀਕ।
ਤੇ ਉਹੀ ਆਪਾਂ ਗੱਲ ਕਰਦੇ ਹਾਂ, ਤੇ ਪੰਜਾਬ ਦੇ ਹਾਲਾਤ ਕਿੱਦਾਂ ਦੇ ਦੇਖ ਰਹੇ ਹੋ, ਖਾਸ ਕਰ ਖੇਡਾਂ ਨੂੰ ਲੈ ਕੇ?
ਤੁਹਾਨੂੰ ਦੱਸਿਆ ਹੀ ਹੈ ਨਾ, ਹਾਲਾਤ ਤਾਂ ਸਰਕਾਰਾਂ ਦੇ ਹੱਥ 'ਚ ਹੁੰਦੇ ਆ। ਜਿੰਨੀ ਪ੍ਰਮੋਸ਼ਨ ਕਰਨਗੇ, ਜਿੰਨੇ ਸਟੇਡੀਅਮ ਬਣਾਉਣ, ਜਿੰਨੇ ਬੱਚਿਆਂ ਨੂੰ ਪ੍ਰਮੋਟ ਕਰਨਗੇ, ਓਨਾ ਅੱਗੇ ਫਿਊਚਰ ਬੜਾ ਬਰਾਈਟ ਹੈ। ਅੱਗੇ ਸਾਡੇ ਸਲੀਨਾ ਜੀ ਕਹਿੰਦੇ ਵੀ ਇਹ ਮੰਡੀ ਹੈਗੀ ਹੈ ਸਪੋਰਟਸ ਦੀ ਬਹੁਤ ਜ਼ਬਰਦਸਤ, ਠੀਕ ਹੈ ਨਾ, ਇਹਨੂੰ ਚੱਕਣ ਵਾਲੇ ਚਾਹੀਦੇ ਆ, ਇਹਨੂੰ ਕਿਵੇਂ ਸੰਭਾਲਣਾ ਕਿਵੇਂ ਹੈ। ਹਾਂਜੀ।
ਇੱਕ ਆਪਾਂ ਦੇਖੀ ਹੋਊਗੀ ਵੀਡੀਓ ਸਰ, ਵੇਖੀ ਹੋਊਗੀ, ਕੋਈ ਬੱਚਾ ਸੀ ਵਧੀਆ ਬੋਡੀ ਬਿਲਡਰ ਤੇ ਫਸਟ ਪਤਾ ਨਹੀਂ ਆਇਆ ਸੀ ਕਿ ਕਿੱਥੇ, ਤੇ ਉਹਨੂੰ ਇਨਾਮ ਵਿੱਚ ਜੂਸਰ ਦਿੱਤਾ। ਵੇਖੀ ਸੀ ਤੁਸੀਂ ਵੀਡੀਓ?
ਦੇਖੀ ਸੀ?
ਹਾਂ, ਦੇਖੀ।
ਹਾਂ, ਜੂਸਰ ਨੂੰ ਉਹਨੇ ਕਿੱਕ ਮਾਰ ਦਿੱਤੀ, ਉਹਨੂੰ ਪਤਾ ਉਹਨੇ ਲੱਖਾਂ ਰੁਪਏ ਲਾ ਕੇ ਇੰਨੀ ਦਿਨ ਰਾਤ ਇੰਨਾ ਟੌਰਚਰ ਹੋ ਕੇ ਬੰਦਾ ਪਲੇਅਰ ਬਣਿਆ, ਜਿੱਤਿਆ।
ਜੂਸਰ ਦੇਖੀਏ ਵੱਧ ਤੋਂ ਵੱਧ 3500, 7000 ਦਾ।
ਜੂਸਰ ਨਾਲ ਉਹਦੀ ਬੇਇੱਜ਼ਤੀ ਕਰਤੀ ਉਹਨੇ 5-7 ਹਜ਼ਾਰ ਰੁਪਏ ਦੇ ਕੇ, ਉਹਨੇ ਸੁੱਟਤਾ, ਕਹਿੰਦਾ ਇਹਦਾ ਕੀ ਕਰਨਾ ਸੀ। ਜਿਹੜਾ ਬੰਦਾ ਲੱਖਾਂ ਰੁਪਏ ਲਾ ਕੇ ਇੱਕ ਇੰਨੀ ਦਿਨ ਰਾਤ ਮਿਹਨਤ ਕਰਕੇ, ਹਾਰਡ ਟ੍ਰੇਨਿੰਗ ਕਰਕੇ, ਭੁੱਖਾ ਪਿਆਸਾ, ਨਮਕ ਛੱਡ ਦਿੰਦੇ ਵਿਚਾਰੇ, ਪਤਾ ਨਹੀਂ ਕਿੰਨਾ ਟੌਰਚਰ ਹੁੰਦਾ ਬੰਦਾ। ਇੰਨੀ ਮਿਹਨਤ ਕਰਨ ਦੇ ਬਾਵਜੂਦ ਤੁਹਾਨੂੰ 5-7 ਹਜ਼ਾਰ ਦੀ ਚੀਜ਼ ਉਹਨੇ ਕੀ ਕਰਨੀ ਸੀ ਉਹਨੇ? ਮਜ਼ਾਕ ਹੀ ਕੀਤਾ ਗਿਆ ਉਹਦੇ ਨਾਲ ਇੱਕ ਤਰ੍ਹਾਂ ਦਾ।
ਜੀ ਕਹਿੰਦੇ ਹੁੰਦੇ ਕਿ ਆਪਾਂ ਲੋਹੇ ਦੇ ਨਾਲ ਖੇਡਣਾ ਪੈਂਦਾ ਹੈ, ਲੋਹੇ ਨੂੰ ਕੁੱਟਣਾ ਪੈਂਦਾ ਹੈ।
ਹਾਂ, ਇਹ ਲੋਹੇ ਨਾਲ ਹੀ ਮੱਥਾ ਵਾ ਲੱਗਦਾ, 3-3 ਘੰਟੇ ਰੋਜ਼, ਸਵੇਰੇ 3 ਘੰਟੇ, ਦੋ ਸ਼ਾਮ ਨੂੰ, ਦਿਨ ਰਾਤ, ਹਾਂ। ਭੁੱਖੇ ਪਿਆਸੇ, ਖਾਣ ਦਾ ਦੇਖੋ ਟੇਸਟ ਕਿੰਨਾ ਹੈ, ਸਭ ਬੋਇਲਡ ਚੀਜ਼ਾਂ ਖਾਣੀਆਂ। ਕਿੰਨਾ ਉਹ ਬੰਦੇ ਨੂੰ ਉਹ ਬਹੁਤ ਟੌਰਚਰ ਹੁੰਦਾ ਬੰਦਾ ਜਦੋਂ ਉਸ ਲੈਵਲ ਤੇ ਪਹੁੰਚਦਾ, ਇਹ ਉਹਨੂੰ ਹੀ ਪਤਾ ਹੁੰਦਾ। ਹਾਂ, ਇਸ ਕਰਕੇ ਉਹਦੀ ਨਾ ਕਦਰ ਕਰਨੀ ਚਾਹੀਦੀ ਹੈ, ਵੈਲਿਊ ਵੀ ਜਾਣਨੀ ਰੱਖਣੀ ਚਾਹੀਦੀ ਹੈ ਪਲੇਅਰ ਦੀ। ਹਾਂਜੀ।
ਸਹੀ ਗੱਲ। ਜਿਵੇਂ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ, ਅਸੀਂ ਤੁਹਾਡੀ ਗੱਲਬਾਤ ਕਰਾਈ ਸੀ ਤੇ ਲਾਸਟ ਵਿੱਚ ਧੰਨਵਾਦ। ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab ਹੈਡਲਾਈਨ।
ਮੈਂ ਭਗਵੰਤ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ, ਜੇ ਜਿਵੇਂ ਹਰਿਆਣੇ ਵਾਲੇ ਪਲੇਅਰਾਂ ਦੀ ਮਦਦ ਕੀਤੀ ਜਾਂਦੀ, ਜੇ ਸਾਡੀ ਪੰਜਾਬ ਸਰਕਾਰ ਵੀ ਇਦਾਂ ਮਿਹਨਤ ਕਰੇ, ਆਪਣੀ ਹੈਲਪ ਕਰੇ। ਹੁਣ ਜਿੱਦਾਂ ਅਸੀਂ ਟੋਨੀ ਆ, ਵਿਕਰਮ ਆ, ਮੁੰਡਾ ਮੇਰੇ ਨਾਲ ਗਿਆ ਸੀ, ਖੇਡ ਕੇ ਆਪਦੇ ਬਲਬੂਤੇ ਤੇ ਖੇਡ ਕੇ ਅਸੀਂ ਵਰਲਡ ਚੈਂਪੀਅਨ ਤੱਕ ਪਹੁੰਚੇ ਆ। ਜੇ ਕਿਤੇ ਸਰਕਾਰਾਂ ਹੈਲਪ ਕਰ ਦੇਣ ਤੇ ਮੈਂ ਪੰਜਾਬ ਦੇ ਵਿੱਚ ਹੀ ਮੈਡਲਾਂ ਦੀ ਝੜੀ ਲਾ ਦਾਂਗੇ ਅਸੀਂ। ਤੇ ਮੈਂ ਇਹੀ ਗੁਜ਼ਾਰਿਸ਼ ਕਰਦਾ ਸਾਰਿਆਂ ਨੂੰ, ਜਿੰਨੇ ਵੀ ਆਪਣੇ ਹੈਗੇ ਆ, ਸਰਕਾਰ ਆਪਣੀ, ਪੰਜਾਬ ਸਰਕਾਰ ਨੂੰ ਵੀ ਪਲੇਅਰਾਂ ਦੀ ਜ਼ਰੂਰ ਮਦਦ ਕੀਤੀ ਜਾਵੇ। USA ਦੇ ਵਿੱਚ ਸਾਡੀਆਂ ਇੰਨੀਆਂ ਇੰਟਰਵਿਊਆਂ ਹੋਈਆਂ, ਸਾਰਿਆਂ ਨੇ ਸਾਨੂੰ ਕਵਰ ਕੀਤਾ। ਇੱਥੇ ਕਿਸੇ ਨੇ ਕੁਝ ਨਹੀਂ ਪੁੱਛਿਆ ਸਾਨੂੰ। ਮੈਡਲ ਲੈ ਕੇ ਆਏ ਆ, ਵਰਲਡ ਦੇ ਲੈਵਲ ਦੇ ਅਸੀਂ ਤਿੰਨ ਗੋਲਡ ਮੈਡਲ ਲੈ ਕੇ ਆਏ ਆ। ਤੇ ਮੈਂ ਭਗਵੰਤ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਪਲੇਅਰ ਦੀ ਕਦਰ ਕਰੋ ਜੇ ਪੰਜਾਬ ਨੂੰ ਬਚਾਉਣਾ ਤਾਂ। ਤੇ ਉਹ ਦਿਨ ਦੂਰ ਨਹੀਂ ਜਿੱਦੇ ਪੰਜਾਬ ਨੂੰ ਜਿਵੇਂ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀਗਾ, ਉਦਾਂ ਹੀ ਜਿਵੇਂ ਕਿ ਪਹਿਲਾਂ ਮੈਡਲ ਆਉਂਦੇ ਸੀਗੇ, ਅੱਗੇ ਓਲੰਪੀਆ ਦੇ ਵਿੱਚ ਅੱਧੇ ਤੋਂ ਜ਼ਿਆਦਾ ਪੰਜਾਬ ਦੇ ਪਲੇਅਰ ਹੁੰਦੇ ਸੀਗੇ। ਤੇ ਕੋਈ ਵੀ ਪਲੇਅਰ, ਜਿਹੜੇ ਜਿੰਨੇ ਵੀ ਪਲੇਅਰ ਹੈਗੇ ਆ, ਕੋਈ ਘਰੋਂ ਤਕੜਾ, ਕੋਈ ਮਾੜਾ, ਜਿਹੜੇ ਆਮ ਪਲੇਅਰ ਨਹੀਂ ਅਫੋਰਡ ਕਰਦੇ, ਹੁਣ ਬਾਹਰ ਨਹੀਂ ਜਾ ਸਕਦੇ, ਆਪਣੇ ਗੋਰੇ ਆਪ ਕਹਿੰਦੇ ਆ ਵੀ ਤੁਹਾਡੇ ਸਪੋਰਟਸ ਦੀ ਐਡੀ ਵੱਡੀ ਮੰਡੀ ਹੈ ਨਾ ਇੰਡੀਆ ਦੇ ਵਿੱਚ, ਤੁਸੀਂ ਦੱਸ ਨਹੀਂ ਸਕਦੇ। ਉਹ ਉਹਨਾਂ ਨੂੰ ਪਤਾ, ਉਹ ਕਦਰ ਕਰਦੇ ਆ ਸਾਡੀ। ਤੇ ਮੈਂ ਚਾਹੁੰਦਾ ਵੀ ਆਪਣੀ ਸਰਕਾਰ ਵੀ ਜੇ ਕਿਤੇ ਆਪਣੇ ਪਲੇਅਰਾਂ ਦੀ ਥੋੜ੍ਹੀ ਬਹੁਤੀ ਬਾਂਹ ਵੀ ਫੜ ਲੇ ਨਾ, ਤੇ ਮੈਡਲਾਂ ਦੀ ਅਸੀਂ ਝੜੀ ਲਾ ਦਿਆਂਗੇ। Thank you ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।